ਜੀ ਨਮਸਕਾਰ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਆਲ ਓਵਰ ਸੂਟਾਂ ਦੀ ਕਲੀਅਰੈਂਸ ਸੇਲ ਆ। ਰੋਹਾਬ ਬ੍ਰਾਂਡ ਦੇ ਪੀਸ ਨੇ, ਕੋਈ ਸਾਢੇ ਅੱਠ ਸੌ ਨਹੀਂ, ਕੋਈ ਸਾਢੇ ਸੱਤ ਸੌ ਨਹੀਂ, ਰੇਟ ਬਹੁਤ ਘੱਟ ਰੇਟ ਤੇ ਸੂਟ ਦੇ ਰਹੇ ਆ। ਦੇਖੋ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਆਲ ਓਵਰ ਪੰਜ ਮੀਟਰ ਸੂਟ ਹੈ ਜੀ Cotton ਦਾ, ਬ੍ਰਾਂਡ ਨਾਲ ਸਾਈਡ ਤੇ ਲੱਗਿਆ ਹੋਇਆ, ਚੈੱਕ ਕਰ ਲਓ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਚੀਜ਼ ਮੈਂ ਦਿੰਦਾ ਨਾ, ਬ੍ਰਾਂਡਡ ਦਿੰਦਾ ਮੈਂ, ਦੂਸਰਾ ਪੀਸ ਕੋਈ ਦਿੰਦਾ ਨਹੀਂ ਹੈਗਾ। ਆ ਲਓ ਜੀ, ਨਾਲ ਮਿਲੂਗਾ ਜੀ ਮਸਲੀਨ ਦਾ ਦੁਪੱਟਾ, ਡਿਜੀਟਲ ਦੁਪੱਟਾ। ਕੋਈ ਵੀ ਸੂਟ ਲਓ, ਇੱਕ ਪੀਸ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਸਾਢੇ ਛੇ ਸੌ ਰੁਪਏ ਜੀ, ਸਾਢੇ ਛੇ ਸੌ ਜੀ। ਪੀਸ ਚੈੱਕ ਕਰੋ ਦੁਪੱਟਾ, ਖੂਬਸੂਰਤ ਦੁਪੱਟਾ। ਕਲਰ ਦੇਖੋ ਇਹਦੇ ਵਿੱਚ ਕਿੱਡੇ ਸ਼ਾਨਦਾਰ ਕਲਰ ਆਏ ਨੇ। ਪੀਸ ਅੱਜ ਮੈਂ ਤੁਹਾਨੂੰ ਸਾਰੇ ਹੀ ਖੋਲ ਕੇ ਦਿਖਾਊਂਗਾ, ਐਦਾਂ ਨਹੀਂ ਦਿਖਾਉਣੇ ਹੈਗੇ ਪੀਸ, ਜਿੰਨੇ ਵੀ ਹੈ ਨਾ ਸਾਰੇ ਖੋਲ ਕੇ ਹੀ ਦਿਖਾਊਂਗਾ। ਪੀਸ ਬਹੁਤ ਸ਼ਾਨਦਾਰ ਨੇ। ਆ ਲਓ, ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਬ੍ਰਾਂਡ ਹਰੇਕ ਸੂਟ ਦੇ ਉੱਪਰ ਲੱਗਿਆ ਹੋਊਗਾ ਔਰ ਨਾਲ ਖੂਬਸੂਰਤ ਪੂਰਾ ਲੰਬਾ ਚੌੜਾ ਮਿਲੂਗਾ ਜੀ ਦੁਪੱਟਾ, ਉਹ ਵੀ ਮਸਲੀਨ ਦਾ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ ਜੀ, ਕਿੱਡਾ ਪਿਆਰਾ ਦੁਪੱਟਾ ਦੇਖੋ ਜਰਾ। ਰੇਟ ਰਹੂਗਾ ਸਿਰਫ ਛੇ ਸੌ ਤੇ ਪੰਜਾਹ ਰੁਪਏ ਜੀ। ਇੱਕ ਸੂਟ ਵੀ ਤੁਹਾਨੂੰ ਮਿਲੂਗਾ ਜੀ ਛੇ ਸੌ ਪੰਜਾਹ ਤੇ ਤੁਹਾਡੇ ਘਰੇ ਪਹੁੰਚੂਗਾ, ਕੋਈ ਐਕਸਟਰਾ ਚਾਰਜ ਨਹੀਂ ਕਿਸੇ ਵੀ ਤਰ੍ਹਾਂ ਦਾ। ਜੋ ਰੇਟ ਮੈਂ ਬੋਲ ਰਿਹਾ ਨਾ, ਉਸੇ ਰੇਟ ਦੇ ਵਿੱਚ ਤੁਹਾਨੂੰ ਸੂਟ ਘਰੇ ਮਿਲੂਗਾ। ਬਾਕੀ ਤੁਹਾਡੀ ਮਰਜ਼ੀ ਹੈ, ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਸਿਰਫ ਛੇ ਸੌ ਪੰਜਾਹ ਰੁਪਏ ਸੂਟ ਪਊਗਾ ਇੱਕ। ਸਿੰਗਲ ਸੂਟ ਵੀ ਤੁਹਾਡੇ ਘਰੇ ਪਹੁੰਚੂਗਾ, ਕੋਈ ਖਰਚਾ ਨਹੀਂ ਜੀ। Courier all over India free. Dupatta check ਕਰੋ, ਪੂਰਾ ਲੰਬਾ ਚੌੜਾ ਦੁਪੱਟਾ। ਰੇਟ ਰਹੂਗਾ ਸਿਰਫ ਔਰ ਸਿਰਫ ਛੇ ਸੌ ਪੰਜਾਹ ਰੁਪਏ ਜੀ। ਰੋਹਾਬ ਬ੍ਰਾਂਡ ਦਾ ਪੀਸ ਹੈ, ਖੂਬਸੂਰਤ ਪੀਸ ਜੀ। ਪੀਸ ਚੈੱਕ ਕਰੋ ਜਰਾ, ਆ ਲਓ ਦੇਖੋ ਪ੍ਰਿੰਟਿੰਗ ਇਹਦੀ ਪੀਸ ਦੀ, ਖੂਬਸੂਰਤ ਪ੍ਰਿੰਟਿੰਗ ਹੈ ਜੀ ਸਾਰੇ ਸੂਟ ਦੀ। ਲਓ ਜੀ, ਪੂਰਾ ਆਲ ਓਵਰ ਪੰਜ ਮੀਟਰ ਸੂਟ ਜੀ ਔਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ, ਸਿਰਫ ਛੇ ਸੌ ਪੰਜਾਹ ਰੁਪਏ ਜੀ। ਕੋਈ ਵੀ ਸੂਟ ਲਓ ਜੀ ਛੇ ਸੌ ਪੰਜਾਹ ਰੁਪਏ। ਆ ਲਓ ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ। ਪੀਸ ਮੇਰੇ ਕੋਲ ਲਿਮਟਿਡ ਪੀਸ ਨੇ ਔਰ ਖੂਬਸੂਰਤ ਪੀਸ ਹੈ ਜੀ ਸਾਰੇ ਦੇ ਸਾਰੇ। ਆ ਲਓ, ਕਲਰ ਚੈੱਕ ਕਰੋ ਜਰਾ, ਖੂਬਸੂਰਤ ਕਲਰ ਹੈ ਜੀ। ਪ੍ਰਿੰਟਿੰਗ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ, ਲਾਈਟ ਫਰੋਜ਼ੀ ਕਲਰ ਦਾ ਪੀਸ ਹੈ। ਇਹ ਜਾਂਦੀ ਵਾਰ ਦੇ ਤੋਹਫੇ ਨੇ ਜੀ ਇਹ ਸਾਰੇ ਹੀ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ ਔਰ ਦੁਪੱਟੇ ਵੀ ਪੂਰੇ ਲੰਬੇ ਚੌੜੇ ਦੁਪੱਟੇ ਰਹਿਣਗੇ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਕਲਰ ਚੈੱਕ ਕਰ ਲਓ, ਕਿੱਡੇ ਸ਼ਾਨਦਾਰ ਕਲਰ ਆ ਗਏ ਸਾਰੇ ਦੇ ਸਾਰੇ ਹੀ। ਆ ਲਓ ਜੀ, ਖੂਬਸੂਰਤ ਪੀਸ ਜੀ ਔਰ ਨਾਲ ਦੁਪੱਟਾ ਦੇਖੋ ਕਿੱਡਾ ਪਿਆਰਾ ਦੁਪੱਟਾ ਬਣਿਆ ਹੋਇਆ ਨਾਲ। ਸਿਰਫ ਛੇ ਸੌ ਤੇ ਪੰਜਾਹ ਰੁਪਏ ਦਾ ਸੂਟ ਹੈ ਜੀ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ, courier all over India free. ਇੱਕ ਲਓ, ਦੋ ਲਓ, ਤਿੰਨ ਲਓ, ਬਸ ਲਿਮਟਿਡ ਪੀਸ ਹੈ, ਜ਼ਿਆਦਾ ਪੀਸ ਨਹੀਂ ਹੈਗੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ, ਪ੍ਰਿੰਟਿੰਗ ਚੈੱਕ ਕਰੋ ਜਰਾ। ਆ ਲਓ ਜੀ ਇਹਦਾ ਦੁਪੱਟਾ, ਦੁਪੱਟਾ ਵੀ ਦਊਂਗਾ ਤੁਹਾਨੂੰ ਮੈਂ, ਬਹੁਤ ਵਧੀਆ ਲਾਜਵਾਬ ਦੁਪੱਟਾ, ਪ੍ਰਿੰਟਡ ਦੁਪੱਟਾ ਜੀ। ਆ ਲਓ ਦੇਖੋ ਦੁਪੱਟਾ, ਬਹੁਤ ਪਿਆਰੇ ਪੀਸ ਨੇ। ਬਸ ਲੇਟ ਨਹੀਂ ਕਰਨਾ, ਛੋਟੀ ਜਿਹੀ ਵੀਡੀਓ ਰਹਿੰਦੀ ਹੈ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹੂਗੀ ਮੇਰੀ। ਆ ਲਓ ਜੀ, ਪਿੰਕ ਕਲਰ ਆ ਗਿਆ ਇਹਦੇ ਵਿੱਚ।
ਆ ਲਓ ਜੀ ਦੁਪੱਟਾ। ਦੁਪੱਟੇ ਵੀ ਬਹੁਤ ਸੋਹਣੇ ਦੁਪੱਟੇ ਨੇ ਜੀ ਇਹਦੇ। ਕਿਆ ਬਾਤ ਹੈ, ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਬਹੁਤ ਖੂਬਸੂਰਤ ਦੁਪੱਟੇ। ਬਸ ਜਲਦੀ ਲੇਟ ਨਹੀਂ ਕਰਨਾ ਜੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਜਰਾ। ਬ੍ਰਾਂਡ ਸਾਰਾ ਰੋਹਾਬ ਬ੍ਰਾਂਡ ਰਹੂਗਾ ਜੀ, ਕੋਈ ਦੂਜਾ ਬ੍ਰਾਂਡ ਨਹੀਂ ਰਹੂਗਾ, ਸਾਰੇ ਰੋਹਾਬ ਬ੍ਰਾਂਡ ਦੇ ਪੀਸ ਰਹਿਣਗੇ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਲਾਜਵਾਬ ਦੁਪੱਟਾ। ਦੁਪੱਟਾ ਤੁਹਾਨੂੰ ਪੂਰਾ ਖੋਲ ਕੇ ਦਿਖਾਊਂਗਾ, ਕੋਈ ਛੋਟੇ ਸਾਈਜ਼ ਦੇ ਦੁਪੱਟੇ ਨਹੀਂ। ਆ ਲਓ ਜੀ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ ਸਾਢੇ ਛੇ ਸੌ ਰੁਪਏ ਜੀ। ਆ ਲਓ ਜੀ, ਫਰੋਜ਼ੀ ਕਲਰ ਆ ਗਿਆ। ਕਲਰ ਦੇਖ ਲਓ ਕਿੱਡੇ ਸ਼ਾਨਦਾਰ ਨੇ ਸਾਰੇ ਦੇ ਸਾਰੇ। ਆ ਲਓ ਪ੍ਰਿੰਟਿੰਗ ਦੇਖੋ, ਖੂਬਸੂਰਤ ਪ੍ਰਿੰਟਿੰਗ ਜੀ। ਆ ਲਓ ਜੀ ਦੁਪੱਟਾ, ਇਹਦੇ 'ਚ ਕਲਰ ਮਿਲਣਗੇ ਤੁਹਾਨੂੰ ਦੋ, ਸਿਰਫ ਛੇ ਸੌ ਤੇ ਪੰਜਾਹ ਰੁਪਏ ਜੀ। ਕੋਈ ਸਾਢੇ ਅੱਠ ਸੌ ਨਹੀਂ, ਕੋਈ ਸਾਢੇ ਸੱਤ ਸੌ ਨਹੀਂ, ਸਿਰਫ ਛੇ ਸੌ ਪੰਜਾਹ ਜੀ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਮਸਟਰਡ ਸ਼ੇਡ। ਬਹੁਤ ਪਿਆਰੇ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਲਓ ਜੀ, ਕਰੀਮ ਕਲਰ ਆ ਗਿਆ। ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਆ ਲਓ ਜੀ, ਔਰ ਓਨਾ ਹੀ ਵਧੀਆ ਇਹਦਾ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਆ ਲਓ ਜੀ, ਦੁਪੱਟਾ ਵੀ ਬਹੁਤ ਵਧੀਆ, ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ, ਕਿਆ ਬਾਤ ਹੈ। ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਜੀ। ਆ ਲਓ, ਇੱਕ ਕਲਰ ਮਿਲੂਗਾ ਜੀ ਮੌਵ ਕਲਰ। ਬਸ ਜਲਦੀ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲਾ ਕੇ ਭੇਜ ਦਿਓ ਜੀ। ਆ ਲਓ ਜੀ, ਸਿੰਗਲ ਪੀਸ ਰਹਿ ਗਿਆ। ਇਹਦੇ ਨਾ ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ। ਆ ਲਓ ਜੀ, ਇਹ ਵੀ ਤੁਹਾਨੂੰ ਵਿੱਚ ਹੀ ਦੇ ਦੇਣਾ ਜੀ ਸਾਢੇ ਛੇ ਸੌ ਦੇ ਵਿੱਚ। ਦੁਪੱਟੇ ਤੇ ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਇਹ ਵੀ ਸਾਢੇ ਛੇ ਸੌ 'ਚ ਜਾਊਗਾ ਜੀ ਅੱਜ। ਕਿਆ ਬਾਤ ਹੈ, ਖੂਬਸੂਰਤ ਪੀਸ ਜੀ। ਆ ਲਓ ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਆ ਸਾਰੇ ਦੇ ਸਾਰੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਸਿਰਫ ਛੇ ਸੌ ਪੰਜਾਹ ਰੁਪਏ, courier all over India free ਰਹੂਗਾ ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਜਿੰਨੇ ਦਾ ਸੂਟ ਲਓਗੇ ਨਾ, ਉਨੇ ਦੇ ਘਰੇ ਪਹੁੰਚੂਗਾ ਤੁਹਾਡਾ ਸੂਟ, ਚਾਹੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਚਾਹੇ ਪਿੰਡ 'ਚ ਰਹਿੰਦੇ ਹੋ, ਸੂਟ ਤੁਹਾਡੇ ਘਰੇ ਪਹੁੰਚੂਗਾ, ਕਿਤੋਂ ਲੈਣ ਨਹੀਂ ਜਾਣਾ ਪਊਗਾ। ਖੂਬਸੂਰਤ ਪੀਸ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਸਿੰਗਲ ਹੀ ਪੀਸ ਹੈ ਜੀ ਇਹ। ਪੀਸ ਦੇਖੋ ਕਿੱਡਾ ਸ਼ਾਨਦਾਰ ਆ, ਪਿੰਕ ਕਲਰ ਦਾ ਪੀਸ ਹੈ ਜੀ। ਪੂਰਾ ਆਲ ਓਵਰ ਪੰਜ ਮੀਟਰ ਸੂਟ ਆ ਔਰ ਬ੍ਰਾਂਡਡ ਸੂਟ ਨੇ ਸਾਰੇ, ਰੋਹਾਬ ਬ੍ਰਾਂਡ ਦੇ ਪੀਸ ਨੇ, ਬ੍ਰਾਂਡ ਸਭ ਦੇ ਉੱਤੇ ਲੱਗਿਆ ਹੋਇਆ। ਆ ਲਓ ਜੀ ਦੁਪੱਟਾ, ਪਿੰਕ ਕਲਰ ਦਾ ਦੁਪੱਟਾ, ਸਿਰਫ ਛੇ ਸੌ ਪੰਜਾਹ ਰੁਪਏ ਜੀ। ਲਓ ਦੇਖੋ ਕਿੱਡਾ ਲੰਬਾ ਚੌੜਾ ਦੁਪੱਟਾ ਔਰ ਡਿਜੀਟਲ ਪ੍ਰਿੰਟ ਹੈ ਜੀ ਦੁਪੱਟੇ ਦੇ ਉੱਪਰ, ਸਿੰਗਲ ਸਿੰਗਲ ਪੀਸ ਨੇ ਜੀ ਇਹ, ਸਾਢੇ ਛੇ ਸੌ ਰੁਪਏ ਜੀ। ਕਿਆ ਬਾਤ ਆ। ਲਓ ਜੀ, ਮੀਡੀਅਮ ਸ਼ੇਡ ਦਾ ਪੀਸ ਆ ਗਿਆ। ਆ ਲਓ ਪੀਸ ਚੈੱਕ ਕਰੋ ਜਰਾ, ਔਰ ਨਾਲ ਦੁਪੱਟਾ ਵੀ ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ, ਸਿਰਫ ਛੇ ਸੌ ਤੇ ਪੰਜਾਹ ਰੁਪਏ ਜੀ। ਕੋਰੀਅਰ ਦਾ ਪੈਸਾ ਕੋਈ ਨਹੀਂ ਜੀ। ਇਸ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਨਹੀਂ ਦਊਗਾ, ਇਹ ਮੇਰੀ ਗਾਰੰਟੀ ਆ। ਸਿੰਗਲ ਸਿੰਗਲ ਸੂਟ ਨੇ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪ੍ਰਿੰਟਿੰਗ ਜੀ। ਆ ਲਓ ਜੀ, ਔਰ ਦੁਪੱਟਾ ਦੇਖੋ, ਪ੍ਰਿੰਟ ਦੇਖੋ ਕਿੱਡੇ ਸ਼ਾਨਦਾਰ ਪ੍ਰਿੰਟ ਨੇ ਸਾਰੇ। ਪੰਜ ਮੀਟਰ ਸੂਟ ਮਿਲੂਗਾ ਜੀ ਆਲ ਓਵਰ, ਨਾਲ ਦੁਪੱਟਾ ਮਿਲੂਗਾ ਜੀ ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ। Cotton ਦਾ ਸੂਟ ਆ, ਮਸਲੀਨ ਦਾ ਦੁਪੱਟਾ। ਆ ਲਓ ਜੀ, ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ, ਸਿਰਫ ਛੇ ਸੌ ਪੰਜਾਹ ਰੁਪਏ ਜੀ। ਆ ਲਓ ਜੀ, ਇਹਦੇ ਚ ਕਲਰ ਮਿਲੂਗੇ ਤੁਹਾਨੂੰ ਤਿੰਨ ਕਲਰ। ਦੇਖੋ ਕਿੰਨੇ ਸੋਹਣੇ ਪੀਸ ਨੇ ਇਹ। ਨੇਵੀ ਬਲੂ ਕਲਰ ਹੈ ਜੀ। ਬ੍ਰਾਂਡ ਚੈੱਕ ਕਰ ਲਓ ਜੀ, ਟੈਗ ਵੀ ਲੱਗਿਆ ਹੋਇਆ, ਕੰਨੀ ਦੇ ਉੱਪਰ ਵੀ ਪ੍ਰਿੰਟਡ ਕੀਤਾ ਹੋਇਆ ਸਾਰੇ ਦਾ ਸਾਰਾ, ਕੋਈ ਡੁਪਲੀਕੇਸੀ ਵਾਲਾ ਕੰਮ ਨਹੀਂ। ਰੋਹਾਬ ਬ੍ਰਾਂਡ ਦੇ ਪੀਸ ਨੇ। ਆ ਲਓ ਜੀ, ਸਿਰਫ ਛੇ ਸੌ ਪੰਜਾਹ ਰੁਪਏ ਜੀ। ਦੁਪੱਟਾ ਦੇਖੋ, ਬਹੁਤ ਖੂਬਸੂਰਤ ਦੁਪੱਟਾ। ਇਹਦੇ 'ਚ ਕਲਰ ਮਿਲੂਗਾ ਜੀ ਤੁਹਾਨੂੰ, ਇੱਕ ਕਲਰ ਮਿਲੂਗਾ ਜੀ ਮਸਟਰਡ ਸ਼ੇਡ ਜੀ, ਤੇ ਇੱਕ ਕਲਰ ਮਿਲੂਗਾ ਤੁਹਾਨੂੰ ਲਾਈਟ ਫਰੋਜ਼ੀ ਕਲਰ ਹੈ ਜੀ। ਖੂਬਸੂਰਤ ਪੀਸ ਹੈ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ, ਥੋੜਾ ਜਿਹਾ ਓਲਡ ਏਜ ਵਾਸਤੇ ਵੀ ਆ ਗਿਆ ਜੀ ਪੀਸ। ਪੀਸ ਚੈੱਕ ਕਰੋ ਜਰਾ। ਇਹ ਵੀ ਇਹ ਤੁਹਾਨੂੰ ਮਿਲੂਗਾ ਜੀ ਸਿਰਫ ਸਾਢੇ ਛੇ ਸੌ ਰੁਪਏ 'ਚ। ਆ ਲਓ, ਮੈਂ ਤੁਹਾਨੂੰ ਦੱਸ ਰਿਹਾ, ਨਾ ਕੋਈ ਸਾਢੇ ਅੱਠ ਸੌ ਨਾ ਸਾਢੇ ਸੱਤ ਸੌ, ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਕਲਰ ਇਹਦੇ ਵਿੱਚ ਮਿਲਣਗੇ ਜੀ ਦੋ, ਦੋਨੇ ਹੀ ਕਲਰ ਜ਼ਬਰਦਸਤ ਨੇ। ਮੈਂ ਦੋਨੇ ਕਲਰ ਖੋਲ ਕੇ ਦਿਖਾ ਦਿੰਦਾ। ਆ ਲਓ ਜੀ, ਔਰ ਪ੍ਰਿੰਟਿੰਗ ਦੇਖੋ ਕਿੱਡੀ ਜ਼ਬਰਦਸਤ ਪ੍ਰਿੰਟਿੰਗ ਹੈ ਜੀ, ਸਿਰਫ ਛੇ ਸੌ ਪੰਜਾਹ ਰੁਪਏ ਜੀ। ਆ ਲਓ ਜੀ, ਕਿਆ ਬਾਤ ਹੈ, ਪੂਰੇ ਲੰਬੇ ਚੌੜੇ ਦੁਪੱਟੇ ਮਸਲੀਨ ਦੇ। ਇਹ ਜਾਂਦੀ ਵਾਰ ਦੇ ਤੋਹਫੇ ਨੇ ਜੀ, ਜਿਹਨੂੰ ਜਿਹਨੂੰ ਲੋੜ ਹੈ ਨਾ ਬਸ ਜਲਦੀ ਲੈ ਲਓ, ਫਿਰ ਇਸ ਤੋਂ ਬਾਅਦ ਨਹੀਂ ਇਹ ਮਿਲਣੇ, ਫਿਰ ਅੱਗੇ ਸਰਦੀਆਂ ਵਾਲਾ ਮਾਲ ਆਉਣਾ ਸ਼ੁਰੂ ਹੋ ਜਾਣਾ। ਆ ਲਓ ਜੀ, ਪ੍ਰਿੰਟਿੰਗ ਦੇਖੋ, ਵਾਹ ਕਿਆ ਬਾਤ ਹੈ, ਕਿੰਨਾ ਫਲਾਵਰ ਵਧੀਆ, ਸਾਰਾ ਡਿਜੀਟਲ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ ਦੁਪੱਟਾ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਖੂਬਸੂਰਤ ਦੁਪੱਟਾ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਗ੍ਰੇ ਕਲਰ ਦੀ, ਖੂਬਸੂਰਤ ਪੀਸ ਹੈ। ਆ ਲਓ ਜੀ, ਆ ਗਿਆ ਫੇਰ ਤੋਹਫਾ ਡਿਜ਼ਾਈਨ, ਪਤਾ ਨਹੀਂ ਕਿੰਨਾ ਕੁ ਮਾਲ ਵੇਚਦਾ, ਸਾਰਿਆਂ ਨਾਲੋਂ ਜ਼ਿਆਦਾ ਡਿਮਾਂਡ ਹੈ ਇਹਦੀ ਸੂਟਾਂ ਦੀ ਜੀ। ਆ ਲਓ ਜੀ, ਗੁੱਡੀਆਂ ਪਟੋਲੇ ਵੀ ਕਹਿੰਦੇ ਇਹਨੂੰ, ਰਾਜਾ ਰਾਣੀ ਵੀ ਕਹਿੰਦੇ ਨੇ। ਪੀਸ ਚੈੱਕ ਕਰੋ ਕਿੱਡੇ ਸ਼ਾਨਦਾਰ ਪੀਸ ਨੇ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਇਹ ਵੀ ਹੁਣ ਮਿਲੂਗਾ ਸਿਰਫ ਸਾਢੇ ਛੇ ਸੌ 'ਚ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪੂਰਾ ਲੰਬਾ ਚੌੜਾ ਡਿਜੀਟਲ ਦੁਪੱਟਾ। ਦੁਪੱਟੇ 'ਚ ਵੀ ਸੈਲਫ ਲਾਈਨਿੰਗ ਬਣੀ ਹੋਈ ਹੈ ਤੇ ਉੱਪਰ ਪ੍ਰਿੰਟਿੰਗ ਕੀਤੀ ਆ। ਕਲਰ ਚੈੱਕ ਕਰ ਲਓ, ਇਹਦੇ ਵਿੱਚ ਕਲਰ ਮਿਲੂਗਾ ਜੀ ਇੱਕ ਤੁਹਾਨੂੰ ਸੀ ਗ੍ਰੀਨ ਕਲਰ ਹੈ ਜੀ, ਆ ਲਓ, ਇੱਕ ਬਲੈਕ ਜਿਹਾ ਕਲਰ ਹੈ ਜੀ, ਇੱਕ ਇਹਦੇ ਵਿੱਚ ਨਾ ਤੁਹਾਨੂੰ ਮਹਿੰਦੀ ਜੀ ਟੋਨ ਦੇ ਉੱਪਰ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਹੈ। ਬਸ ਜਲਦੀ ਲੈ ਕੇ ਭੇਜ ਦਿਓ। ਨੰਬਰ ਮੇਰੇ ਸਕਰੀਨਸ਼ਾਟ ਜੀ ਜਲਦੀ ਦੇ ਕੇ ਭੇਜ ਦਿਓ। ਆ ਲਓ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜੀ। ਲੇਟ ਨਹੀਂ ਕਰਨਾ, ਸਕਰੀਨਸ਼ਾਟ ਲਈ ਜਾਓ ਨਾਲ ਨਾਲ। ਆ ਲਓ ਜੀ ਦੁਪੱਟਾ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਔਰ ਉਨਾ ਹੀ ਖੂਬਸੂਰਤ ਦੁਪੱਟਾ। ਸਿਰਫ ਸਾਢੇ ਛੇ ਸੌ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ, ਡਾਰਕ ਸੀ ਗ੍ਰੀਨ ਕਲਰ ਜੀ। ਦੋ ਕਲਰ ਨੇ, ਦੋਨੇ ਹੀ ਕਲਰ ਜ਼ਬਰਦਸਤ ਨੇ। ਆ ਲਓ ਜੀ, ਪੀਸ ਦੋ ਤੁਹਾਨੂੰ ਹੋਰ ਦਿਖਾਉਣਾ ਮੈਂ, ਪੀਸ ਚੈੱਕ ਕਰੋ ਜਰਾ। ਆ ਲਓ, ਪੀਸ ਖੋਲ ਕੇ ਦਿਖਾਊਂਗਾ ਤੁਹਾਨੂੰ, ਇਦਾਂ ਨਹੀਂ ਪਤਾ ਲੱਗਣਾ। ਆ ਲਓ ਜੀ, ਪ੍ਰਿੰਟਿੰਗ ਦੇਖੋ ਜੀ ਪਹਿਲਾਂ ਤਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ ਸਾਰੇ ਸੂਟਾਂ ਦੀ। ਆ ਲਓ, ਬਹੁਤ ਪਿਆਰਾ ਪ੍ਰਿੰਟ ਹੈ ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਵਧੀਆ ਲਾਈਟ ਫਰੋਜ਼ੀ ਕਲਰ ਦਾ ਪੀਸ ਹੈ ਔਰ ਖੂਬਸੂਰਤ ਦੁਪੱਟਾ। ਨਵੇਂ ਕਸਟਮਰ ਵੀਰ ਮੇਰਾ ਨਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ। ਇੱਕ ਕਲਰ 'ਚ ਦੇਖੋ ਕਲਰ ਮਿਲੂਗਾ ਜੀ, ਮਾਊਸ ਜਿਹਾ ਕਲਰ ਹੈ, ਬਹੁਤ ਵਧੀਆ ਪੀਸ ਹੈ। ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਅੱਗੇ ਨਵੀਂ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।